ਕਰੋੜਾਂ ਰੁਪਏ ਦੇ ਫਾਰਮ ਹਾਊਸਾਂ ਦੀ ਗਲਤ ਪਾਬੰਦੀਸ਼ੁਦਾ ਰਜਿਸਟਰੀਆਂ ਕਰਨ ਤੋਂ ਬਾਅਦ ਹੁਣ ਰੋਪੜ ਦੀ ਤਹਿਸੀਲ ਫਿਰ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦਾ ਕਾਰਨ ਇਸ ਤਹਿਸੀਲ ਦੇ ਵਿੱਚ ਲੋਕਾਂ ਨਾਲ ਹੋਈ ਧੋਖਾਧੜੀ ਹੈ। ਭਾਵੇਂ ਕਿ ਮੁੱਖ ਮੰਤਰੀ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋਣ ਅਤੇ ਆਨਲਾਈਨ ਰਜਿਸਟਰੀਆਂ ਵਰਗੀਆਂ ਸਹੂਲਤਾਂ ਦਾ ਹੋਕਾ ਦੇ ਕੇ ਵਾਹਵਾਹੀ ਖੱਟਣ ਦੀਆਂ ਕੋਸ਼ਿਸ਼ਾਂ 'ਚ ਜੁਟੇ ਹੋਏ ਨੇ, ਪਰ ਰੋਪੜ ਤਹਿਸੀਲ ਦੇ ਵਿੱਚ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਹੀ ਧੋਖੇ ਨਾਲ ਭੂ ਮਾਫੀਆ ਵੱਲੋਂ ਹਥਿਆਈਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਇੱਕ ਜਿਉਂਦੇ ਜਾਗਦੇ ਕਿਸਾਨ ਦੇ ਮੌਤ ਦਾ ਸਰਟੀਫਿਕੇਟ ਲਗਾ ਕੇ ਉਸ ਦੀ ਜ਼ਮੀਨ ਹੀ ਕਿਸੇ ਹੋਰ ਵਿਅਕਤੀ ਦੇ ਨਾਮ ਝਾੜ ਦਿੱਤੀ ਗਈ। ਰੋਪੜ ਦੇ ਪਿੰਡ ਭਰਤਗੜ੍ਹ ਖੇਵੜਦਾਰ ਦੇ ਪਿੰਡ ਬੇਲੀ ਦੇ ਜਿਉਂਦੇ ਜਾਗਦੇ ਵਾਸੀ ਮੇਵਾ ਸਿੰਘ ਤੇ ਉਸ ਦੇ ਸਖੇ ਭਰਾ ਸੰਤੋਖ ਸਿੰਘ ਦੀ ਪਿੰਡ ਬੇਲੀ ਦੇ ਵਿੱਚ 19 ਕਨਾਲ 15 ਮਰਲੇ ਜ਼ਮੀਨ ਨੂੰ ਇੱਕ ਮਹਿਲਾ ਵੱਲੋਂ ਆਪਣੇ ਆਪ ਨੂੰ ਮੇਵਾ ਸਿੰਘ ਦੀ ਪੁੱਤਰੀ ਦੱਸ ਕੇ ਮੌਤ ਦਾ ਜਾਲੀ ਸਰਟੀਫਿਕੇਟ ਲਗਾ ਕੇ ਪਟਵਾਰੀ ਕੋਲ ਪੇਸ਼ ਕਰ ਇੰਤਕਾਲ ਵਿਰਾਸਤ 1911 ਮਿਤੀ 7/5/25 ਨੂੰ ਦਰਜ ਕਰਵਾ ਦਿੱਤਾ ਗਿਆ ਤੇ ਇਹ ਇੰਤਕਾਲ 9/5/2025 ਨੂੰ ਨਾਮਨਜ਼ੂਰ ਵੀ ਕਰ ਦਿੱਤਾ ਗਿਆ, ਕਿਉਂਕਿ ਕੁਰਸੀਨਾਮਾ ਪਿੰਡ ਦੇ ਨੰਬਰਦਾਰ ਵੱਲੋਂ ਤਸਦੀਕ ਨਹੀਂ ਕੀਤਾ ਗਿਆ ਸੀ। ਇਸ ਤੋਂ ਬਾਅਦ ਫਿਰ ਨਵਾਂ ਵਿਰਾਸਤ ਇੰਤਕਾਲ ਨੰਬਰ 1914 ਮਿਤੀ 20/5/25 ਦਰਜ ਕੀਤਾ ਗਿਆ, ਜੋ ਕਿ ਮਿਤੀ 26/5/25 ਨੂੰ ਮਨਜ਼ੂਰ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਵਿਰਾਸਤ ਇੰਤਕਾਲ ਨੰਬਰ 1911 ਦੇ ਵਿੱਚ ਮੇਵਾ ਸਿੰਘ ਦੀ ਪਤਨੀ ਜਗੀਰ ਕੌਰ ਨੂੰ ਜਿਉਂਦਾ ਦੱਸਿਆ ਗਿਆ ਤੇ ਵਿਰਾਸਤ ਇੰਤਕਾਲ ਨੰਬਰ 1914 ਦੇ ਵਿੱਚ ਮੇਵਾ ਸਿੰਘ ਦੀ ਪਤਨੀ ਗੁਰਦੇਵ ਕੌਰ ਪਹਿਲਾਂ ਮਰ ਚੁੱਕੀ ਹੈ ਇਹ ਦੱਸਿਆ ਗਿਆ, ਜਦੋਂ ਕਿ ਮੈਂ ਮੇਵਾ ਸਿੰਘ ਇਹਨਾਂ ਔਰਤਾਂ ਨੂੰ ਜਾਣਦਾ ਤੱਕ ਨਹੀਂ ਤੇ ਮੇਵਾ ਸਿੰਘ ਦੀ ਪਤਨੀ ਦਾ ਨਾਮ ਦਲਜੀਤ ਕੌਰ ਹੈ ਜੋ ਕਿ ਜ਼ਿੰਦਾ ਹੈ, ਜਦਕਿ ਇੰਤਕਾਲ ਨੰਬਰ 1914 ਪਿੰਡ ਬੇਲੀ ਦੇ ਨੰਬਰਦਾਰ ਤੋਂ ਤਸਦੀਕ ਕਰਵਾਉਣ ਦੀ ਜਗ੍ਹਾ ਹੋਰ ਪਿੰਡ ਦੇ ਨੰਬਰਦਾਰ ਤੋਂ ਤਸਦੀਕ ਕਰਵਾ ਕੇ ਇੰਤਕਾਲ ਮਨਜ਼ੂਰ ਕਰਵਾ ਦਿੱਤਾ। ਇੰਤਕਾਲ ਨੰਬਰ 1914 ਮਨਜ਼ੂਰ ਹੋਣ ਤੋਂ ਬਾਅਦ ਧੋਖਾ ਕਰਨ ਵਾਲੀ ਮਹਿਲਾ ਦੁਆਰਾ ਮਿਤੀ 13/6/25 ਨੂੰ ਮੇਵਾ ਸਿੰਘ ਦੀ ਸਾਰੀ ਜ਼ਮੀਨ ਤਰਸੇਮ ਸਿੰਘ ਨਾਮਕ ਨੂੰ ਵੇਚ ਦਿੱਤੀ, ਜਿਸ ਦਾ ਇੰਤਕਾਲ ਨੰਬਰ 1919 ਦਰਜ ਕੀਤਾ ਗਿਆ ਤੇ ਮਨਜ਼ੂਰ ਕੀਤਾ ਗਿਆ। ਲੋਕਾਂ ਦੀਆਂ ਜ਼ਮੀਨਾਂ ਧੋਖੇ ਨਾਲ ਵੇਚਣ ਦਾ ਇਸੇ ਤਰ੍ਹਾਂ ਦਾ ਇੱਕ ਹੋਰ ਮਸਲਾ ਪਿੰਡ ਖਾਲਿਦਪੁਰ ਦਾ ਹੈ, ਜਿੱਥੇ ਗਲਤ ਮੁਖਤਿਆਰਨਾਮੇ ਨਾਲ 15 ਕਨਾਲ 15 ਮਰਲੇ ਜ਼ਮੀਨ ਵੇਚ ਦਿੱਤੀ ਗਈ। ਤੇ ਹੈਰਾਨਗੀ ਦੀ ਗੱਲ ਤਾਂ ਇਹ ਹੈ ਕਿ ਉਸ ਮੁਖਤਿਆਰਨਾਮੇ ਦੇ ਵਿੱਚ ਮੁਖਤਿਆਰਨਾਮਾ ਪ੍ਰਾਪਤ ਕਰਨ ਵਾਲੇ ਨੂੰ ਜ਼ਮੀਨ ਵੇਚਣ ਦਾ ਅਧਿਕਾਰ ਹੀ ਨਹੀਂ ਸੀ, ਜਦਕਿ ਜ਼ਮੀਨ ਦੇ ਇੱਕ ਹੋਰ ਧੋਖਾਧੜੀ ਦੇ ਮਾਮਲੇ ਦੇ ਵਿੱਚ ਪਿੰਡ ਬਰਦਾਰ 'ਚ ਮੇਜਰ ਸਿੰਘ ਦੇ ਦਾਦੇ ਦੇ ਨਾਮ ਤੇ ਜ਼ਮੀਨ ਦਰਜ ਉਸ ਦੀ ਜਾਣਕਾਰੀ ਤੋਂ ਬਿਨਾਂ ਹੀ ਕਿਸੇ ਹੋਰ ਦੇ ਨਾਮ ਮਾਲਕੀ ਤਬਦੀਲ ਕਰ ਦਿੱਤੀ ਗਈ। ਇਹਨਾਂ ਸਾਰੇ ਮਾਮਲਿਆਂ 'ਚੋਂ ਮੇਜਰ ਸਿੰਘ ਦੇ ਮਾਮਲੇ ਦੇ ਵਿੱਚ ਤਾਂ ਪੁਲਿਸ ਨੇ ਦੋ ਲੋਕਾਂ ਖਿਲਾਫ ਕੇਸ ਦਰਜ ਕਰ ਲਿਆ, ਜਦ ਕਿ ਪਿੰਡ ਭਰਤਗੜ੍ਹ ਬੇਲੀ ਦੇ ਮਾਮਲੇ ਦੇ ਵਿੱਚ ਐਸਡੀਐਮ ਵੱਲੋਂ ਜਾਂਚ ਰਿਪੋਰਟ 'ਚ ਧੋਖਾਧੜੀ ਕਰਨ ਵਾਲਿਆਂ ਬਾਰੇ ਸਭ ਕੁਝ ਸਾਫ਼-ਸਾਫ਼ ਲਿਖਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਪਿੰਡ ਖਾਲਿਦਪੁਰ ਦੇ ਮਾਮਲੇ ਦੇ ਵਿੱਚ ਤਾਂ ਹਾਲੇ ਤੱਕ ਕਾਰਵਾਈ ਨਜ਼ਰ ਹੀ ਨਹੀਂ ਆਈ ਤੇ ਧੋਖਾਧੜੀ ਦਾ ਸ਼ਿਕਾਰ ਹੋਏ ਇਹਨਾਂ ਵਿਅਕਤੀਆਂ ਦਾ ਪ੍ਰਸ਼ਾਸਨ ਤੇ ਸਰਕਾਰ ਤੋਂ ਭਰੋਸਾ ਉੱਠਦਾ ਜਾ ਰਿਹਾ ਹੈ।
ਇਹ ਮਸਲਾ ਹੈਗਾ ਪਿੰਡ ਬੇਲੀ ਦੀ ਜ਼ਮੀਨ ਦਾ ਹੈ, ਜਿਹਦਾ ਹੱਦਬਸਤ ਨੰਬਰ 6 ਆ। ਇਹਦੇ ਵਿੱਚ ਇਹ ਹੋਇਆ ਵੀ ਇੱਕ ਮੇਵਾ ਸਿੰਘ ਦੇ ਨਾਮ ਦੇ ਸਾਡੇ ਬੰਦੇ ਆ, ਇਹਨਾਂ ਦੀ ਇੱਕ ਪਰਮਜੀਤ ਕੌਰ ਦੀ ਔਰਤ ਨੇ ਇਹਨਾਂ ਨੂੰ ਮਰਿਆ ਹੋਇਆ ਘੋਸ਼ਿਤ ਕਰਕੇ 21/12/2024 ਦਾ ਡੈਥ ਸਰਟੀਫਿਕੇਟ ਲਾ ਕੇ ਇਹਨਾਂ ਦੀ ਜਿਹੜੀ 19 ਕਨਾਲ 15 ਮਰਲੇ ਜ਼ਮੀਨ ਆ ਇਹਨਾਂ ਦੇ ਭਾਈ ਨਾਲ ਸਾਂਝੀ, ਉਹਦਾ ਅੱਧਾ ਹਿੱਸਾ ਇਹਨਾਂ ਦਾ ਬਣਦਾ ਹੈ, ਉਹ ਆਪਣੇ ਨਾਂ ਗਲਤ ਇੰਦਰਾਜ ਦਰਜ ਕਰਕੇ ਵਿਰਾਸਤ ਦਾ ਇੰਤਕਾਲ ਕਰਕੇ ਆਪਣੇ ਨਾਂ ਟ੍ਰਾਂਸਫਰ ਕਰਾ ਲਈ। ਇਹਦੇ ਬਾਰੇ ਜਿਹੜੀ ਪੜਤਾਲ ਆ ਉਹ ਐਸਡੀਐਮ ਸਾਹਿਬ ਰੋਪੜ ਦੁਆਰਾ ਸੰਜੀਵ ਕੁਮਾਰ ਜੀ ਦੁਆਰਾ ਕੀਤੀ ਗਈ ਸੀ, ਜਿਹਦੇ ਵਿੱਚ ਇਹ ਤੱਥ ਸਾਹਮਣੇ ਆਏ ਆ ਵੀ ਜਿਹੜੀ ਮੁਕੱਦਮਾ ਦਰਜ ਕਰਨਾ ਬਣਦਾ ਏ ਉਹ ਪਟਵਾਰੀ ਤੇ ਜਿਹੜੀ ਔਰਤ ਆ ਤੇ ਇੱਕ ਲੰਬੜਦਾਰ ਦੇ ਖਿਲਾਫ ਉਹਨਾਂ ਨੇ ਮੁਕੱਦਮੇ ਦੀ ਰਿਪੋਰਟ ਬਣਾਈ ਸੀਗੀ, ਜਿਹਦੇ ਅਨੁਸਾਰ ਮੁਕੱਦਮਾ ਦਰਜ ਇਹਨਾਂ ਪਰ ਅੱਜ ਤੱਕ ਹੋਇਆ ਨਹੀਂ ਹੈਗਾ, ਰਿਪੋਰਟ ਦੇ ਅਨੁਸਾਰ ਹੋਣਾ ਬਣਦਾ ਤਾਂ। ਇੱਕ ਮਸਲਾ ਇਹਦੇ ਨਾਲ ਦਾ ਖਾਲਿਦਪੁਰ ਦਾ ਹੈ, ਉੱਥੇ ਵੀ ਇਦਾਂ ਹੀ ਹੋਇਆ। ਉੱਥੇ ਇੱਕ ਗਲਤ ਪਾਵਰ ਆਫ ਅਟਾਰਨੀ ਗਾਜ਼ੀਆਬਾਦ ਤੇ ਬਣ ਕੇ ਆਉਂਦੀ ਹੈ, ਜਿਹਦੇ ਵਿੱਚ ਬੰਦੇ ਨੂੰ ਜ਼ਮੀਨ ਵੇਚਣ ਦਾ ਅਧਿਕਾਰ ਹੈ ਨਹੀਂ ਤੇ ਉਹਦੀ ਵੀ ਰਜਿਸਟਰੀ ਰੋਪੜ ਮਾਲ ਸਬ ਰਜਿਸਟਰ ਦੁਆਰਾ ਕਰ ਦਿੱਤੀ ਜਾਂਦੀ ਆ ਔਰ ਉਹਦੇ ਵਿੱਚ ਵੀ ਬੰਦਿਆਂ ਨੇ ਦਰਖਾਸਤ ਦਿੱਤੀ ਆ ਤੇ ਉਹਦੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਡੀ ਇਹ ਮੰਗ ਆ ਸੀਐਮ ਸਾਹਿਬ ਤੇ ਸੀਬੀਆਈ ਡਿਪਾਰਟਮੈਂਟ ਤੇ ਵਿਜੀਲੈਂਸ ਡਿਪਾਰਟਮੈਂਟ ਤੇ ਵੀ ਰੋਪੜ ਰੈਵਨਿਊ ਡਿਪਾਰਟਮੈਂਟ ਦੀ ਜਾਂਚ ਕਰਾਈ ਜਾਵੇ। ਇਹ ਤਾਂ ਇੱਕ ਦੋ ਮਸਲੇ ਆ, ਤੁਹਾਡੇ ਕੋਲ ਇਹਦੇ ਇਲਾਵਾ ਹੋਰ ਮਸਲੇ ਬਥੇਰੇ ਮਿਲਣੇ ਆ।
ਇਹ ਮੇਰੇ ਪਿਤਾ ਜੀ ਆ ਮੇਵਾ ਸਿੰਘ ਜੀ, ਇਹਨਾਂ ਦੇ ਨਾਂ ਤੇ ਜ਼ਮੀਨ ਆ ਜੀ ਪਿੰਡ ਬੇਲੀ 'ਚ ਤੇ 19 ਕਨਾਲ ਕੁਛ ਮਰਲੇ ਜੀ। ਨਾਲ ਇਹਨਾਂ ਦੇ ਭਰਾ ਹੈ ਜੀ ਸੰਤੋਖ ਸਿੰਘ, ਅੱਧ ਦੇ ਮਾਲਕ ਹੈ। ਇੱਕ ਪਰਮਜੀਤ ਨਾਂ ਦੀ ਜੋ ਔਰਤ ਨੇ ਗਲਤ ਡੈਥ ਸਰਟੀਫਿਕੇਟ ਇਹਨਾਂ ਦਾ ਲਾ ਕੇ ਜੀ ਆਪਣੇ ਨਾਂ ਕਰਾ ਲਈ ਜੀ ਤੇ ਅੱਗੇ ਵੇਚਤੀ ਤਰਸੇਮ ਸਿੰਘ ਨੂੰ ਜੀ। ਜਦੋਂ ਅਸੀਂ ਉੱਥੇ ਆਪਣੀ ਜ਼ਮੀਨ 'ਚ ਗਏ ਜੀ, ਉੱਥੋਂ ਉਹ ਬੰਦਾ ਸਾਨੂੰ ਕਹਿੰਦਾ ਵੀ ਇਹ ਜ਼ਮੀਨ ਤਾਂ ਮੈਂ ਖਰੀਦ ਲਈ। ਉੱਥੋਂ ਸਾਨੂੰ ਪਤਾ ਲੱਗਿਆ, ਫਿਰ ਅਸੀਂ ਐਸਡੀਐਮ ਸਾਹਿਬ ਦੇ, ਡਿਪਟੀ ਕਮਿਸ਼ਨਰ ਸਾਹਿਬ ਦੇ ਦਰਖਾਸਤਾਂ ਦਿੱਤੀਆਂ ਜੀ। ਉਹਨਾਂ ਦੀ ਇਨਕੁਆਇਰੀ ਵੀ ਹੋਈ, ਪਰ ਕੋਈ ਕਾਰਵਾਈ ਨਹੀਂ ਹੋਈ ਜੀ ਪਟਵਾਰੀ ਵਿਰੁੱਧ ਜਾਂ ਕਿਸੇ ਹੋਰ ਜੋ ਵੀ ਵੇਚਣ ਖਰੀਦਣ ਵਾਲੇ ਤੇ ਜੀ।
ਜੀ ਇੱਕ ਬੰਦੇ ਜ਼ਮੀਨ ਵਾਹੁਣ ਆ ਗਏ ਜੀ। ਸਾਨੂੰ ਜਦੋਂ ਪਤਾ ਲੱਗਿਆ ਜੀ 15 ਕਨਾਲ ਸਾਡੀ 15 ਮਰਲੇ ਜ਼ਮੀਨ ਆ ਜੀ। ਉਹ ਤੋਂ ਬਾਅਦ ਅਸੀਂ ਦਰਖਾਸਤ ਦਿੱਤੀ ਜੀ ਤਹਿਸੀਲਦਾਰ ਸਾਹਿਬ ਨੂੰ ਜੀ, ਐਸਡੀਐਮ ਸਾਹਿਬ ਨੂੰ ਜੀ, ਐਸਐਸਪੀ ਸਾਹਿਬ ਨੂੰ ਜੀ, ਸਾਡੇ ਕੋਈ ਕਾਰਵਾਈ ਨਹੀਂ ਹੋਈ।
ਉਧਰ ਕਾਂਗਰਸੀ ਪਾਰਟੀ ਦੇ ਸਥਾਨਕ ਆਗੂ ਰੋਪੜ ਇਲਾਕੇ ਦੇ ਵਿੱਚ ਭੂ ਮਾਫੀਆ ਦੇ ਸਰਗਰਮ ਹੋਣ ਅਤੇ ਸੱਤਾਧਾਰੀ ਧਿਰ ਦੇ ਅਹੁਦਿਆਂ ਨਾਲ ਮਿਲ ਕੇ ਲੋਕਾਂ ਨਾਲ ਧੋਖਾਧੜੀ ਕਰਨ ਦੇ ਇਲਜ਼ਾਮ ਲਗਾ ਰਹੇ ਨੇ ਤੇ ਇਹਨਾਂ ਮਾਮਲਿਆਂ ਦੇ ਵਿੱਚ ਸੰਬੰਧਿਤ ਸਰਕਾਰੀ ਅਧਿਕਾਰੀਆਂ ਖਿਲਾਫ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ।
ਦੇਖੋ, ਇਹ ਦੋਸ਼ ਤੁਹਾਡੇ ਸਾਹਮਣੇ ਹੈ। ਜ਼ਮੀਨ ਦਾ ਮੁੱਦਾ, ਇਹਦੇ 'ਚ ਪਟਵਾਰੀ, ਕਾਨਗੋ, ਤਹਿਸੀਲਦਾਰ ਤੇ ਕੁਝ ਲੀਡਰ ਸ਼ਾਮਲ ਹੈ। ਜਿਹੜਾ ਇਹ ਗਰੋਹ ਹੈ, ਲੋਕਾਂ ਦੀਆਂ ਜ਼ਮੀਨਾਂ ਜਾਲੀ ਅਟਾਰਨੀਆਂ ਬਣਾ ਕੇ ਵੇਚ ਰਿਹਾ। ਜੋ ਸਾਡੇ ਮੁੱਖ ਮੰਤਰੀ ਨੇ, ਸਤਿਕਾਰਯੋਗ ਨੇ ਸਾਡੇ, ਇਹ ਕਹਿੰਦੇ ਨੇ ਕਿ ਤਹਿਸੀਲਾਂ 'ਚ ਕੋਈ ਕਰਪਸ਼ਨ ਨਹੀਂ, ਜ਼ੀਰੋ ਟੋਲਰੈਂਸ ਦੀ ਗੱਲ ਕਰਦੇ, ਪਰ ਅੱਜ ਕੁਝ ਲੀਡਰਾਂ ਵੱਲੋਂ ਜੋ ਇਹਨਾਂ ਦੇ ਪਾਰਟੀ ਦੇ ਨੁਮਾਇੰਦੇ ਆ, ਉਹਨਾਂ ਨੂੰ ਜੇ ਬਚਾਉਣ ਲਈ ਇਹ ਸਰਕਾਰ ਦੇ ਨੁਮਾਇੰਦੇ ਤੇ ਪ੍ਰਸ਼ਾਸਨ ਅੱਜ ਇਸ ਹੱਦ ਤੱਕ ਜਾ ਰਿਹਾ ਕਿ ਜਿਨ੍ਹਾਂ ਬੰਦਿਆਂ ਦੀ ਇਹ ਜ਼ਮੀਨ ਹੈ, ਜਿਹੜਿਆਂ ਨੇ ਦਰਖਾਸਤਾਂ ਦਿੱਤੀਆਂ ਉਹਨਾਂ ਦੇ ਖਿਲਾਫ ਵੀ ਸਾਡੀ ਜ਼ਮੀਨ ਇਹਨਾਂ ਵੱਲੋਂ ਵੇਚੀ ਗਈ ਗਰੋਹ ਵੱਲੋਂ, ਜੇ ਉਹਨਾਂ ਦੇ ਕਹਿਣ ਤੇ ਦੋਸ਼ੀਆਂ ਤੇ ਕਾਰਵਾਈ ਨਹੀਂ ਹੋ ਰਹੀ, ਫਿਰ ਤੁਸੀਂ ਕੀ ਸਮਝ ਸਕਦੇ ਵੀ ਇਹ ਸਰਕਾਰ ਆਮ ਲੋਕਾਂ ਨੂੰ ਇਨਸਾਫ ਦੇ ਸਕਦੀ?
ਦੂਜੇ ਪਾਸੇ ਤਹਿਸੀਲਦਾਰ ਹਰਸਿਮਰਨ ਸਿੰਘ ਦਾ ਕਹਿਣਾ ਹੈ ਕਿ ਧੋਖਾਧੜੀ ਸੰਬੰਧੀ ਜਾਂਚ ਕਰਵਾਉਣ ਤੋਂ ਬਾਅਦ ਪੁਲਿਸ ਨੂੰ ਕਾਰਵਾਈ ਲਈ ਰਿਪੋਰਟ ਭੇਜੀ ਗਈ ਹੈ, ਪਰ ਤਹਿਸੀਲ 'ਚ ਹੋਈਆਂ ਇਹਨਾਂ ਧੋਖਾਧੜੀਆਂ ਸੰਬੰਧੀ ਉਹਨਾਂ ਪਾਸ ਵੀ ਕੋਈ ਸਪਸ਼ਟ ਜਵਾਬ ਨਾ ਮਿਲਿਆ। ਇੱਥੋਂ ਤੱਕ ਕਿ ਤਹਿਸੀਲਦਾਰ ਸਾਹਿਬ ਵੀ ਭੂ ਮਾਫੀਆ ਦੇ ਸਰਗਰਮ ਦੀ ਗੱਲ ਵੀ ਕਬੂਲਦੇ ਨਜ਼ਰ ਆਏ।
ਦੋ ਪੇਜਾਂ ਦੀ, ਤਿੰਨ ਪੇਜਾਂ ਦੀ ਰਿਪੋਰਟ ਬਣਾ ਕੇ ਬੰਦੇ ਦੇ ਖਿਲਾਫ ਲਿਖਿਆ, ਲੰਬੜਦਾਰ ਦੇ ਖਿਲਾਫ, ਜਿਹੜੇ ਲੰਬੜਦਾਰ ਨੇ ਤਸਦੀਕ ਕੀਤਾ ਖਾਲਸਪੁਰ ਦਾ, ਉਹ ਸਾਰਾ ਲਿਖ ਕੇ ਭੇਜਿਆ ਪੂਰਾ ਰਿਪੋਰਟ।
ਕਾਰਵਾਈ ਨੂੰ ਬ੍ਰੇਕਾਂ ਕਿੱਥੇ ਲੱਗ ਜਾਂਦੀਆਂ?
ਕਾਰਵਾਈ ਹੁਣ ਮੈਂ ਕੀ ਕਹਿ ਸਕਦਾ, ਮੈਂ ਤਾਂ ਲਿਖ ਕੇ ਭੇਜਿਆ ਸਾਰਾ। ਦੋ ਤਿੰਨ ਪੇਜਾਂ ਦੀ ਰਿਪੋਰਟ ਭੇਜੀ ਹੈ ਜੀ ਮੇਰੀ। ਇਹ ਹੈ ਤਾਂ ਕਿਸੇ ਮਾਫੀਆ ਦਾ ਹੀ ਕੰਮ ਹੈ, ਤਾਂ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਵੀ ਮਾਫੀਆ ਨੇ ਕਿਸੇ ਨੇ ਕੀਤੀ ਸ਼ੈਤਾਨੀ, ਕੋਈ ਜਿਹੜੇ ਪੁਰਾਣੇ ਜਿਹੜੇ ਨਿਗਾਹ ਰੱਖਦੇ ਆ ਆਲੇ ਦੁਆਲੇ।
ਕੰਟਰੋਲ ਆ।
ਕੰਪਲੇਂਟ ਦਿੱਤੀ ਸੀ ਡੀਆਈਜੀ ਸਾਹਿਬ ਨੂੰ ਤੇ ਡੀਆਈਜੀ ਸਾਹਿਬ ਨੇ ਅੱਗੇ ਮੋਹਾਲੀ ਐਸਪੀ ਡੀ ਸਾਹਿਬ ਨੂੰ ਮਾਰਕ ਕੀਤੀ ਸੀਗੀ ਵੀ ਕਿਸੇ ਬੰਦੇ ਨੇ ਜਾਅਲੀ ਆਪਣੇ ਬੰਦੇ ਖੜੇ ਕਰਕੇ ਤੇ ਰਜਿਸਟਰੀਆਂ ਕਰਾ ਲਈਆਂ ਜਾਂ ਜ਼ਮੀਨ ਦਾ ਆਪਣੇ ਨਾਂ ਕਰਵਾ ਲਈ ਹੈ। ਇਹਦੇ ਬਾਰੇ ਇਨਕੁਆਇਰੀ ਤੋਂ ਬਾਅਦ ਮਾਣਯੋਗ ਡੀਆਈਜੀ ਸਾਹਿਬ ਵੱਲੋਂ ਰਿਪੋਰਟ ਮੌਸੂਲ ਹੋਣ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਫਆਈਆਰ ਨੰਬਰ 1 ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਰਜਨ ਸਿੰਘ ਤੇ ਗੁਰਜੋਤ ਸਿੰਘ ਵਾਸੀ ਅੰਬਾਲਾ ਦੇ ਖਿਲਾਫ ਐਫਆਈਆਰ ਨੰਬਰ 1 ਦਰਜ ਕੀਤੀ ਗਈ ਹੈ।
ਭਾਵੇਂ ਕਿ ਰੋਪੜ ਤਹਿਸੀਲ ਅਧੀਨ ਜੰਗਲਾਂ ਦੇ ਵਿੱਚ ਮੰਗਲ ਕਰਕੇ ਨਾਜਾਇਜ਼ ਤੌਰ ਤੇ ਬਣੇ ਕਰੋੜਾਂ ਰੁਪਏ ਦੇ ਫਾਰਮ ਹਾਊਸਾਂ ਖਿਲਾਫ ਕਾਰਵਾਈ ਦੀ ਗੱਲ ਹੋਵੇ ਜਾਂ ਆਮ ਕਿਸਾਨਾਂ ਦੀਆਂ ਜ਼ਮੀਨਾਂ ਧੋਖੇ ਨਾਲ ਹੋਰਨਾਂ ਲੋਕਾਂ ਦੇ ਨਾਮ ਦਰਜ ਕੀਤੇ ਜਾਣ ਦੇ ਮਾਮਲੇ ਹੋਣ, ਪਰ ਕਾਰਵਾਈ ਦੇ ਨਾਮ ਤੇ ਜਾਂ ਤਾਂ ਖਾਨਾ ਪੂਰਤੀ ਦਿਖਾਈ ਦਿੰਦੀ ਹੈ ਜਾਂ ਫਿਰ ਪ੍ਰਾਈਵੇਟ ਲੋਕਾਂ ਤੇ ਮਾਮਲੇ ਦਰਜ ਕਰ ਪ੍ਰਸ਼ਾਸਨ ਪੱਲਾ ਝਾੜ ਦਿੰਦਾ ਹੈ। ਜਦਕਿ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਸਰਕਾਰੀ ਅਧਿਕਾਰੀਆਂ ਦੀ ਸ਼ਮੂਲੀਅਤ ਤੇ ਮਿਲੀ ਭੁਗਤ ਤੋਂ ਬਿਨਾਂ ਕੀ ਇਹ ਸਭ ਕੁਝ ਸੰਭਵ ਹੋ ਸਕਦਾ ਹੈ? ਜੇਕਰ ਨਹੀਂ ਤਾਂ ਫਿਰ ਇਹਨਾਂ ਸਰਕਾਰੀ ਬਾਬੂਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਵੀ ਸਰਕਾਰ ਤੇ ਪ੍ਰਸ਼ਾਸਨ ਤੇ ਇੱਕ ਵੱਡਾ ਸਵਾਲ ਹੈ। ਜਗਜੀਤ ਜੱਗੀ ਦੇ ਨਾਲ PTC news, Mohali.